ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ, ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਮਾਂ ਵੰਡ। ਟੀਵੀ ਤੇ ਗਾਣਾ ਚੱਲ ਰਿਹਾ ਸੀ, ਦੱਸ ਕਿਵੇਂ ਵੰਡਾਂਗੇ, ਕਿਵੇਂ ਵੰਡਾਂਗੇ ਤੈਨੂੰ ਮਾਂ। ਸੁਣ ਕੇ ਹਰਦੀਪ ਦਾ ਤਰਾਹ ਨਿਕਲ ਗਿਆ ਤੇ ਉਸ ਦੀਆਂ ਯਾਦਾਂ ਦਸ ਸਾਲ ਪਿੱਛੇ ਵੱਲ ਪਰਤ ਗਈਆਂ। ਕਿਵੇਂ ਉਸ ਦਾ ਬਾਪੂ ਤੇ ਚਾਚਾ ਜਦੋਂ ਅੱਡ ਹੋਏ ਸਨ ਤਾਂ ਉਹਨਾਂ ਨੇ ਘਰ-ਬਾਰ, ਜ਼ਮੀਨ ਜਾਇਦਾਦ ਵੰਡਣ ਦੇ ਨਾਲ ਆਪਣੀ ਮਾਂ ਨੂੰ ਵੀ ਵੰਡ ਲਿਆ ਸੀ। ਇਹ ਤੈਅ ਹੋਇਆ ਸੀ ਕਿ ਮਾਂ ਦੋਵੇਂ ਭਰਾਵਾਂ ਵੱਲ ਇੱਕ-ਇੱਕ ਮਹੀਨਾ ਰੋਟੀ ਖਾਇਆ ਕਰੇਗੀ। ਉਸਦੇ ਹਿੱਸੇ ਦਾ ਘਰ ਜ਼ਮੀਨ ਦੋਵੇਂ ਭਰਾਵਾਂ ਨੇ ਅੱਧੋ-ਅੱਧ ਕਰ ਲਿਆ ਸੀ। ਕਿਵੇਂ ਉਸਦੀ ਦਾਦੀ ਆਪਣੀ ਪੋਤੀ ਹਰਦੀਪ ਕੋਲ ਢਿੱਡ ਹੌਲਾ ਕਰਦੀ, ਪੁੱਤ ਤੇਰਾ ਬਾਬਾ ਜੀ ਤਾਂ ਇਹਨਾਂ ਦੋਵਾਂ ਨੂੰ ਛੋਟੇ-ਛੋਟੇ ਛੱਡ ਕੇ ਜਹਾਨੋਂ ਤੁਰ ਗਿਆ ਸੀ। ਪਿੱਛੋਂ ਇਹਨਾਂ ਨੂੰ ਕੀ ਪਤਾ ਇਹਨਾਂ ਨੂੰ ਪਾਲਣ ਲਈ ਮੈਂ ਕਿਵੇਂ ਦਿਹਾੜੇ ਕੱਟੇ ਨੇ, ਕਿਹੜੇ ਹੀਲੇ ਬਣ ਪੱਤਣ ਲਾਏ ਨੇ। ਹੁਣ ਜਦੋਂ ਆਪਣੇ ਆਪ ਜੋਗੇ ਕਰਤੇ, ਇਹਨਾਂ ਨੂੰ ਮੇਰੀ ਰੋਟੀ ਵੀ ਚੁੱਭਦੀ ਹੈ। ਸੁਣ ਕੇ ਹਰਦੀਪ ਬਹੁਤ ਦੁਖੀ ਹੁੰਦੀ। ਹਰਦੀਪ ਨੂੰ ਉਦੋਂ ਹੋਰ ਵੀ ਦੁੱਖ ਵੱਧ ਹੁੰਦਾ ਜਦੋਂ ਉਸਦੀ ਹਰਦੀਪ ਨੂੰ ਉਸਦੀ ਦਾਦੀ ਟੱਪਰੀ ਵਾਸਾਂ ਵਾਂਗੂ ਕਦੇ ਵੱਡੇ ਮੁੰਡੇ ਵੱਲ ਤੇ ਕਦੇ ਛੋਟੇ ਮੁੰਡੇ ਵੱਲ ਜਾਂਦੀ। ਦੋਵੇਂ ਉਸਦੀ ਬਾਤ ਨਾ ਪੁੱਛਦੇ। ਉਹ ਰੱਬ ਅੱਗੇ ਹੱਥ ਜੋੜਦੀ, ਵਾਹਿਗੁਰੂ ਇਹੋ ਜਿਹੀ ਜੂਨ ਨਾਲੋਂ ਤਾਂ ਮੇਰੇ ਮੂੰਹ ਤੇ ਪਰਦਾ ਪਾ ਦੇਵੇ, ਮੈਂ ਇਹਨਾਂ ਦੋਵਾਂ ਨੂੰ ਹੀ ਸੌਖੇ ਕਰ ਦੇਵਾਂ। ਇਸ ਤਰ੍ਹਾਂ ਅੱਡੀ ਟੱਪਾ ਕਰਦੇ ਕਰਦੇ ਇੱਕ ਦਿਨ ਦਾਦੀ ਮਾਂ ਦੇ ਪ੍ਰਾਣ ਵੀ ਪੰਖੇਰੂ ਹੋ ਗਏ। ਅੱਜ ਫਿਰ ਟੀਵੀ ਤੇ ਚੱਲ ਰਹੇ ਗੀਤ ਨੇ ਹਰਦੀਪ ਦੀ ਆਤਮਾ ਨੂੰ ਬੁਰੀ ਤਰ੍ਹਾਂ ਝੰਜੋੜ ਦਿੱਤਾ। ਅੱਜ ਉਹ ਚੀਕ-ਚੀਕ ਕੇ ਸਾਰੀ ਦੁਨੀਆ ਦੇ ਲੋਕਾਂ ਨੂੰ ਹੋਕਾ ਦੇਣਾ ਚਾਹੁੰਦੀ ਸੀ, ਐ ਦੁਨੀਆ ਦੇ ਲੋਕੋ, ਤੁਸੀਂ ਬੇਸ਼ੱਕ ਘਰ, ਜ਼ਮੀਨਾਂ, ਪੈਸੇ ਟਕੇ ਸਭ ਕੁਝ ਵੰਡ ਲਿਓ, ਪਰ ਜਨਮ ਦੇਣ ਵਾਲੀ ਮਾਂ ਨੂੰ ਕਦੇ ਨਾ ਵੰਡਿਓ, ਕਦੇ ਨਾ ਵੰਡਿਓ, ਨਾ ਵੰਡਿਓ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।